ਦਰਸ਼ਨ ਸਿੰਘ ਚੀਮਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਲੰਮੇ ਸਮੇਂ ਤੋਂ ਲੈ ਕੇ 2019 ਤੋਂ ਲੈ ਕੇ ਸਰਕਾਰ ਨੂੰ ਕਹਿ ਰਹੇ ਹਾਂ, ਕੋਰਟਾਂ ਵੀ ਕਹਿੰਦੀਆਂ ਨੇ ਸਰਕਾਰ ਨੂੰ ਵੀ ਕਿਸਾਨਾਂ ਨੂੰ ਕੋਈ ਬਦਲ ਦਿਓ, ਸੁਸਾਇਟੀਆਂ ਦੇ ਵਿੱਚ ਕੋਈ ਹੱਲ ਕਰੋ ਉਹਨਾਂ ਦੀ ਪਰਾਲੀ ਦਾ, ਜਾਂ ਉਹਨਾਂ ਨੂੰ 200 ਰੁਪਇਆ ਬੋਨਸ ਦਿਓ ਵੀ ਕਿਸਾਨ ਉਹ ਪਰਾਲੀ ਦਾ ਹੱਲ ਕਰ ਸਕਣ। ਪਰ ਅਕਾਲੀ ਰਹਿ ਗਏ, ਕਾਂਗਰਸੀ ਰਹਿ ਗਏ, ਹਾਂ ਆਮ ਆਦਮੀ ਪਾਰਟੀ ਆਈ ਆ, ਪਰ ਜਿਹੜਾ ਆਉਂਦਾ ਗਾ ਆਪਦੇ ਡੰਡੇ ਦੇ ਜ਼ੋਰ ਤੇ, ਜਦੋਂ ਕਿਸਾਨ ਕੋਈ ਰਹਿੰਦ ਖੂੰਹਦ ਜਿਹਦੇ ਕੋਲ ਨਹੀਂ ਗੁੰਜਾਇਸ਼ ਕੋਈ ਫੂਕਦਾ ਗਾ, ਧੱਕੇ ਨਾਲ ਪੁਲਿਸ ਪਰਚੇ ਦਿੰਦੀ ਆ, ਧੱਕੇ ਨਾਲ ਖੇਤੀਬਾੜੀ ਵਾਲੇ ਐਂ ਕਹਿੰਦੇ ਵੀ ਇਹਨੂੰ ਅੱਗ ਨਾ ਲਾਓ। ਜੇ ਕੋਈ ਅਸੀਂ ਬੇਲਰ ਸਾਦੇ ਆ ਤਾਂ ਉਹ 2-2 3-3 ਹਜ਼ਾਰ ਰੁਪਈਆ ਮੰਗਦਾ ਗਾ। ਸਾਡੀ ਮਜਬੂਰੀ ਆ ਜਿਹੜੇ ਕੋਈ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਨਹੀਂ ਇਹਦਾ ਸਰਕਾਰ ਕੋਈ ਹੱਲ ਕਰ ਲੇ, ਨਹੀਂ ਭਰਾਵੋ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਜੇ ਇਹ ਐਂ ਕਰਿਆ ਕਰਨਗੇ ਤਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੇ ਆਪਣੇ ਡਿਪਟੀ ਹੋਵੇ ਚਾਹੇ ਡੀਸੀ ਹੋਵੇ, ਉਹ ਦਫ਼ਤਰ ਵਿੱਚ ਪਰਾਲੀ ਲਾਹਾਂਗੇ ਜਾ ਕੇ।
ਇਹਦਾ ਹੁਣ ਮਸਲਾ ਕੀ ਹੋਇਆ?
ਇਹ ਜਗਜੀਤਪੁਰੇ ਦਾ ਮਸਲਾ ਗਾ। ਜਗਜੀਤਪੁਰੇ ਦੇ ਵਿੱਚ ਕਿਸੇ ਕਿਸਾਨ ਨੇ ਕੋਈ ਮਾੜੀ ਮੋਟੀ ਰਹਿੰਦ ਖੂੰਹਦ ਨੂੰ ਅੱਗ ਲਾਈ ਸੀ, ਬੇਲਰਾਂ ਨੂੰ 50,000 ਰੁਪਈਆ ਵੀ ਦੇਈ ਬੈਠਾ ਸੀ, 15 ਕਿੱਲਿਆਂ ਦਾ ਮਾਲ ਉਹ ਬੇਲਰਾ ਚੱਕ ਕੇ ਲੈ ਗਿਆ। ਵੀ ਉਹਦੀ ਜਿਹੜੀ ਵੱਢੀ ਪਈ ਸੀ ਪਰਾਲੀ ਚੱਕਣ ਨਹੀਂ ਸੀ ਆਇਆ, ਮਜਬੂਰੀ ਵਾਰ ਸੋਹਣੇ ਮਾਤਾ ਅੱਗ ਲਾਈ ਸੀ ਬੰਦੇ ਨੇ। ਪਰ ਜਦੋਂ ਮੂਰੀ ਦਾ ਲਾਤੀ, ਪੁਲਿਸ ਆ ਗਈ, ਖੇਤੀਬਾੜੀ ਵਾਲੇ ਆ ਗਏ, ਬਹੁਤ ਅਫਸਰ ਆ ਗਏ, ਕਹਿੰਦੇ ਵੀ ਤੂੰ ਅੱਗ ਕੀ ਲਾਓ। ਅਸੀਂ ਤਾਂ ਅੱਜ ਵੀ ਇਹਨਾਂ ਨੂੰ ਕਹਿੰਦੇ ਆ ਵੀ ਜਿਹੜੀ ਆਹ ਪਰਾਲੀ ਪਈ ਆ, ਦੱਸ ਦਿਓ ਕਿੱਥੇ ਲਾਉਣੀ ਆ, ਕੋਈ ਗੱਠਾਂ ਬਣਾ ਕੇ ਲੈ ਜਾਓ, ਪਰ ਨਹੀਂ, ਪਰ ਡੰਡੇ ਦੇ ਜ਼ੋਰ ਦੇ ਉੱਤੇ ਇਹ ਭਰਾਵੋ ਸਾਨੂੰ ਦਬਾਉਣਾ ਚਾਹੁੰਦੇ ਆ। ਅਸੀਂ
ਕੀ ਕੁਛ ਇੱਥੇ ਲੈ ਕੇ ਆਏ ਨੇ ਫਾਇਰ ਬ੍ਰਿਗੇਡ ਖੜੀ ਆ?
ਇੱਥੇ ਪੁਲਿਸ ਖੜੀ ਆ, SHO ਖੜੇ ਆ, ਡਿਪਟੀ ਸਾਹਿਬ ਖੜੇ ਆ, ਆਹ ਫਾਇਰ ਬ੍ਰਿਗੇਡ ਖੜੀ ਆ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ, ਉਦੋਂ ਤੱਕ ਇਹਨਾਂ ਦਾ ਆਇਆ ਨਹੀਂ। ਹੁਣ ਇਹਨਾਂ ਦਾ ਜਿਹੜਾ ਸੈਟਲਾਈਟ ਕਹਿੰਦੇ ਆ ਵੀ ਉਹ ਕੰਮ ਕਰਦੀ ਆ 4 ਵਜੇ ਤੱਕ, ਜਦੋਂ ਹੜ੍ਹ ਆ ਗਏ ਉਦੋਂ ਨਹੀਂ ਸੈਟਲਾਈਟ ਨੇ ਕੰਮ ਕਰਿਆ, ਜਦੋਂ ਸਾਡੀਆਂ ਫਸਲਾਂ ਮੱਚਦੀਆਂ ਉਦੋਂ ਨਹੀਂ ਸੈਟਲਾਈਟ ਕੰਮ ਕਰਦੀ, ਉਦੋਂ ਨਹੀਂ ਆ ਅਫਸਰ ਆਉਂਦੇ। ਪਰ ਭਰਾਵੋ ਧੱਕੇ ਨਾਲ ਸਾਨੂੰ ਇਹ ਡੰਡੇ ਦੇ ਜ਼ੋਰ ਦੇ ਉੱਤੇ ਦਬਾਉਣਾ ਚਾਹੁੰਦੇ ਆ। ਐ ਨਹੀਂ ਕਿਸਾਨ ਦਬਦੇ, ਇਹ ਕੋਈ ਨਾ ਹੱਲ ਆ ਤਾਂ ਸਾਡੀ ਮਜਬੂਰੀ ਆ। ਜਦੋਂ ਅਸੀਂ ਅੱਗ ਲਾਉਂਦੇ ਆ, ਸਾਡੀਆਂ ਅੱਖਾਂ 'ਚ ਪਹਿਲਾਂ ਧੂੰਆਂ ਪੈਂਦਾ, ਸਾਡੇ ਅੰਦਰ ਧੂੰਆਂ ਜਾਂਦਾ, ਪਰ ਅਸੀਂ ਕਰੀਏ ਵੀ ਕੀ? ਇਹੀ 4 ਦਿਨਾਂ ਦੇ ਵਿੱਚ ਇਹੀ ਫਸਲ ਬੀਜਣੀ ਆ, ਇਹੀ ਸਾਡੇ ਖਾਣ ਵਾਲੀ ਆ, ਇਹੀ ਆੜ੍ਹਤੀਏ ਦੇ ਪੈਸੇ ਮੋੜਦੀ ਆ, ਇਹੀ ਚਾਹ ਗੁੜ ਮੋੜਦੀ ਆ, ਇਹੀ ਆ ਸਾਡੇ ਕੋਲ। ਤਾਂ ਸਾਡੀ ਇਹ ਕਾਰਵਾਈ ਕਰਨ ਨੂੰ ਕਹਿੰਦੇ ਇੱਕ ਲੰਮੇ ਸਮੇਂ ਤੋਂ ਲੈ ਕੇ ਸਾਡਾ ਘਿਰਾਓ ਕਰਿਆ ਵਾ, ਜਿੰਨਾ ਚਿਰ ਇਹ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਘਿਰਾਓ ਜਾਰੀ ਰਹੂਗਾ।
ਮੈਂ ਦਰਸ਼ਨ ਸਿੰਘ ਬੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਪਿੰਡ ਜਗਜੀਤਪੁਰੇ ਦੇ ਵਿੱਚ ਕਿਸਾਨਾਂ ਨੇ ਅੱਗ ਲਾਈ ਸੀ 4 ਵਜੇ। ਇੱਥੋਂ ਦੇ ਪ੍ਰਸ਼ਾਸਨ, ਇੱਥੋਂ ਦੇ ਖੇਤੀਬਾੜੀ ਮਹਿਕਮਾ, ਬੀਡੀਓ, SHO, deputy ਆ ਕੇ ਕਿਸਾਨ ਨੂੰ ਦਬਕਾਉਣ ਲੱਗੇ। ਜਦੋਂ ਦਬਕਾਉਣ ਲੱਗੇ, ਉਹਨੇ ਫੋਨ ਕਰਤੇ, ਬੰਦੇ ਇਕੱਠੇ ਕੀਤੇ ਤਾਂ ਫਾਇਰ ਬ੍ਰਿਗੇਡ ਮੰਗਾ ਲਈ, ਹੋਰ ਅਮਲਾ ਫੈਲਾ ਆ ਗਿਆ ਇਹਨਾਂ ਦਾ। ਤੇ ਉਧਰੋਂ ਕਿਸਾਨ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਆ ਕੇ ਇਹਨਾਂ ਦਾ ਘਿਰਾਓ ਕੀਤਾ। ਇਹਨਾਂ ਨੂੰ ਘੇਰ ਕੇ ਰੱਖਾਂਗੇ ਜਿੰਨਾ ਚਿਰ ਇਹ ਵਿਸ਼ਵਾਸ ਨਹੀਂ ਦਿਵਾਉਂਦੇ ਸੀ। ਜਿਹੜਾ ਡਿਪਟੀ ਪੁੱਠਾ ਬੋਲਿਆ ਬਾਰੇ ਨੂੰ, ਉਹਦਾ ਉਹਨੂੰ ਖਮਿਆਜਾ ਭੁਗਤਣਾ ਪੈਣਾ ਹੈ। ਹੋ ਸਕਦਾ ਸੀ ਕੱਲ੍ਹ ਨੂੰ ਜਾਂ ਪਰਸੋਂ ਪਲਾਨਿੰਗ ਬਣਾ ਕੇ ਟਰਾਲੀਆਂ ਭਰ ਕੇ ਪਰਾਲੀ ਦੇ ਉਹਦੇ ਬਾਹਰ ਚਲਾਈਏ ਜਾਂ ਅੱਗ ਲਾਵਾਂਗੇ।
ਤੇ ਆਉਣ ਵਾਲੀ 4 ਤਰੀਕ ਨੂੰ ਸਾਡਾ ਮੰਗ ਪੱਤਰ ਦਾ ਸਮਾਂ ਹੈ, ਕੱਲ੍ਹ ਦਾ ਦਿਨ ਹੀ ਆ, ਹੋ ਸਕਦਾ ਅਸੀਂ ਉੱਧਰ ਲੈ ਕੇ ਜਾਈਏ, ਕੱਲ੍ਹ ਨੂੰ ਮੁਕੱਦਮਾ ਵੀ ਬਣਾਵਾਂਗੇ ਡੀਸੀ ਦੇ, ਉਹ ਕਿਸਾਨ ਦੱਸੂਗਾ। ਉਹ ਕਹਿੰਦਾ ਤੂੰ ਵੱਡਾ ਲੀਡਰ ਬਣਨਾ, ਤੂੰ ਝੰਡੇ ਚੱਕ ਕੇ ਆ ਨੂੰ ਆਇਆ। ਹੁਣ ਇਹ ਜਥੇਬੰਦੀਆਂ ਦਾ ਅੱਗੇ ਵੀ ਇਹਦੇ ਨਾਲ ਮੈਂ ਅੱਜ ਤੱਕ ਜਿਹਦੇ ਨਾਲ ਡਿਊਟੀ ਆ ਤੱਪ ਨਹੀਂ ਗਿਆ ਤੇ ਨਾ ਹੀ ਜਾਣਾ, ਨਾ ਇਹਨੂੰ ਕਹਿਣਾ, ਤੇ ਇਹਦੇ ਨਾਲ ਆਈਂ ਦੇਖਾਂਗੇ ਜਿਵੇਂ ਅੱਗੇ ਵੀ ਪੁਲਿਸ ਤੇ ਭਜਾਇਆ ਸੀ, ਇਹ ਜਿਹਦੇ ਉੱਥੇ ਆਇਆ। ਕਿਸਾਨ ਤੇ ਕਾਰਵਾਈ ਕਰਦੇ ਆ ਤਾਂ ਥਾਣੇ ਦਾ ਘਿਰਾਓ ਕਰਾਂਗੇ, ਡਿਪਟੀ ਕਰਦਾ ਡਿਪਟੀ ਦਾ, ਉਹਦੇ ਬਾਹਰ ਟਰਾਲੀਆਂ ਭਰ ਕੇ ਜਾਵਾਂਗੇ, ਉੱਥੇ ਜਾ ਕੇ ਫੂਕਾਂਗੇ। ਕਹਿੰਦੇ 4 ਵਜੇ ਲਾਈ ਆ।
ਓਵਰਆਲ ਹਾਲ ਕੀ ਨੇ?
ਹਾਲਾਤ ਇਹ ਆ ਵੀ ਅਸੀਂ ਜੁਮੇ ਨੂੰ, ਸ਼ੁੱਕਰਵਾਰ ਨੂੰ ਇੱਥੋਂ ਦੇ ਚੀਫ ਨੂੰ ਮਿਲੇ ਸੀ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਮੇਟੀ ਸੂਬੇ ਵਾਲੇ ਵੀ ਸਾਨੂੰ ਬੇਲਰ ਦੇ, ਜ਼ਿਲ੍ਹੇ 'ਚ ਬੇਲਰ ਨਹੀਂ, ਉਹਨੇ ਦੋ ਤਿੰਨ ਕਗਣਾ ਤੇ ਜਿਹੜੇ ਦੋ ਤਿੰਨ ਨਾਲ ਕੋਈ ਹੱਲ ਨਹੀਂ ਹੋਣਾ, ਫਲਾਨੇ ਥਾਂ ਤੇ ਢਮਕੇ ਥਾਂ। ਉਹਨੇ ਸਾਡੇ ਫੋਨ ਨੰਬਰ ਲੈ ਲਏ, ਕਹਿੰਦੇ ਤੁਹਾਨੂੰ ਅਜੇ ਤੱਕ ਉਹਨੇ ਫੋਨ ਤੇ ਗੱਲ ਨਹੀਂ ਕੀਤੀ ਚੀਫ ਨੇ। ਚੀਫ ਨੂੰ ਇੱਥੇ ਲਿਆਉਣ, ਜੇ ਅਸੀਂ ਨਹੀਂ ਦੱਸ ਕੇ ਵੀ ਅਸੀਂ 4 ਦਿਨਾਂ ਨੂੰ ਅੱਗ ਲਾਵਾਂਗੇ, ਜੇ ਨਾ ਆਉਂਗੇ ਤਾਂ ਅਸੀਂ ਲਾਈ ਅੱਜ। ਆਹ ਮਜਬੂਰੀ ਆ ਜੀ, ਕਿਸੇ ਦਾ ਨਹੀਂ ਕਰਦਾ ਅੱਗ ਲਾਉਣ ਨੂੰ, ਮਜਬੂਰੀ ਆ। ਜਿਹਦੇ ਕੋਲ ਸੰਦ ਹੈ ਨਹੀਂ ਉਹਨੇ ਲਾਉਣੀ ਆ। ਜੇ ਜਿਹੜਾ ਬੀਜੀ ਜਾਂਦਾ ਹੈ, ਮਜਬੂਰੀ ਉਹਦੀ ਵੀ, ਉਹਨੇ ਬੀਜ ਲਈ, ਪਰ ਆਉਣ ਵਾਲੇ ਦਿਨ ਉਹ ਸੁੰਡ ਨੇ ਖਾਣੀ ਆ, ਉਹ ਕਿਸੇ ਖੇਤੀਬਾੜੀ ਵਾਲੇ ਨੇ ਖਾਣਾ, ਕਿਸੇ ਡੀਸੀ ਨੇ ਖਾਣਾ, ਉਹਨੂੰ ਸੁੰਡ ਖਾਊਗਾ। ਕਿਸਾਨਾਂ ਦਾ ਵੱਡਾ ਨੁਕਸਾਨ ਹੋਣਾ ਜਦੋਂ ਕਣਕ ਸੁੰਡ ਨੇ ਖਾ ਲਈ। ਅਸੀਂ ਡੀਸੀ ਨੂੰ ਵੀ ਦੱਸਿਆ ਕਿ ਜਿਹੜੀ ਖੇਤੀਬਾੜੀ ਮਹਿਕਮਾ ਤੇਰਾ ਨਿਕੰਮਾ ਹੈ, ਵੀ ਇਹ ਕਿਸੇ ਕਿਸਾਨ ਦੇ ਖੇਤ ਗਿਆ ਜਦੋਂ ਸੁੰਡ ਪਿਆ? ਨਹੀਂ ਗਏ। ਨਾ ਕਿਸੇ ਨੂੰ ਦਵਾਈ ਦਿੱਤੀ ਆ? ਉਹ ਕਹਿੰਦੇ ਨਹੀਂ ਗਏ। ਫਿਰ ਮੈਂ ਉੱਥੇ ਇਹ ਵੀ ਕਿਹਾ ਵੀ ਸਾਰਿਆਂ ਨੂੰ ਕਿਸਾਨਾਂ ਦਾ ਦੁਸ਼ਮਣ ਆ ਜਿਹੜਾ ਖੇਤੀਬਾੜੀ ਮਹਿਕਮਾ ਹੈ, ਇਹ ਕਿਸਾਨਾਂ ਦਾ ਅਸੀਂ ਇਹਨੂੰ ਦੁਸ਼ਮਣ ਮੰਨਦੇ ਆ। ਇਹ ਹੁਣ ਵੀ ਨਵੀਆਂ ਨੀਤੀਆਂ ਇਹੀ ਲਿਆਉਂਦਾ। ਆਉਣ ਵਾਲੇ ਦਿਨ ਹੋ ਸਕਦਾ ਚੀਫ ਦਾ ਘਿਰਾਓ ਕਰੀਏ, ਹੋ ਸਕਦਾ ਡੀਸੀ ਦਾ ਕਰੀਏ ਜਾਂ ਥਾਣੇ ਦਾ ਕਰੀਏ।